ਹਾਂ। ਤੇਰੀ ਮਿਹਰ ਵਾਹਿਗੁਰੂ, ਤਾਂ ਹੀ ਤਾਂ ਸਭ ਰੁੱਤਾਂ ਮਾਣੀਆਂ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਐਂਟਰਟੇਨਮੈਂਟ ਦੀ ਮਿੰਨੀ ਪਾਕੇਟ ਤੇ ਮੈਂ ਤੁਹਾਡੀ ਦੋਸਤ ਪ੍ਰਿਆ ਪਰਮਾਰ ਲੈ ਕੇ ਜਾ ਰਹੀ ਹਾਂ ਤੁਹਾਨੂੰ ਮਨੋਰੰਜਨ ਜਗਤ ਦੀ ਦੁਨੀਆ ਵਿੱਚ। ਰੋਜ਼ਾਨਾ ਵਾਰਦਾਤਾਂ ਦੀਆਂ ਖਬਰਾਂ ਸੁਣ ਕੇ ਜੇ ਬੋਰ ਹੋ ਗਏ ਹੋ ਤਾਂ ਚੱਕੋ ਮੋਬਾਈਲ, ਲਾਈਕ ਤੇ ਸਬਸਕ੍ਰਾਈਬ ਕਰ ਲਓ ਸਾਡਾ ਪੇਜ Live Punjabi TV. ਹੁਣ ਤੁਹਾਨੂੰ ਰੋਜ਼ਾਨਾ ਦੇਖਣ ਨੂੰ ਮਿਲਣਗੀਆਂ ਮਨੋਰੰਜਨ ਜਗਤ ਨਾਲ ਜੁੜੀਆਂ ਧਮਾਕੇਦਾਰ ਖਬਰਾਂ। ਤਾਂ ਆਓ ਅੱਜ ਦੀ ਸ਼ੁਰੂਆਤ ਕਰਦੇ ਹਾਂ ਇਸ ਖਬਰ ਤੋਂ। ਪਹਿਲੀ ਖਬਰ, ਨਵਾਂ ਵਿਆਹਿਆ ਜੋੜਾ ਜਦੋਂ ਹਨੀਮੂਨ ਤੇ ਗਿਆ ਹੋਵੇ ਤੇ ਅਚਾਨਕ ਉਸਦੇ ਸਾਹਮਣੇ ਮਠਿਆਈ ਨਜ਼ਰ ਆ ਜਾਵੇ ਤੇ ਖਾਸ ਕਰਕੇ ਉਹ ਗੁਲਾਬ ਜਾਮਨ ਤੇ ਜਲੇਬੀਆਂ ਹੋਣ ਤਾਂ ਮੂੰਹ ਦੇ ਵਿੱਚ ਤਾਂ ਆਪਣੇ ਆਪ ਪਾਣੀ ਆ ਹੀ ਜਾਂਦਾ ਹੈ। ਤਾਂ ਹੁਣ ਅਜਿਹਾ ਹੀ ਕੁਝ ਕਰਦੇ ਨਜ਼ਰ ਆਏ ਫਿਲਮ ਹਨੀਮੂਨ ਦੇ ਹੀਰੋ ਹੀਰੋਇਨ ਯਾਨੀ ਕਿ ਗਿੱਪੀ ਗਰੇਵਾਲ ਤੇ ਜੈਸਮੀਨ। ਉਹ ਆਪਣੀ ਫਿਲਮ ਦੀ ਪ੍ਰਮੋਸ਼ਨ ਲਈ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਜਲੇਬੀਆਂ ਤੇ ਗੁਲਾਬ ਜਾਮੁਨ ਖਾਣ ਦੀਆਂ ਵੀਡੀਓਜ਼ ਇੰਸਟਾਗ੍ਰਾਮ ਅਕਾਊਂਟ ਤੇ ਪਾਈਆਂ ਜਾ ਰਹੀਆਂ ਨੇ। ਤੁਸੀਂ ਵੀ ਦੇਖੋ ਕਿਵੇਂ ਉਹ ਗੁਲਾਬ ਜਾਮੁਨ ਤੇ ਜਲੇਬੀਆਂ ਦਾ ਲੁਤਫ ਉਠਾ ਰਹੇ ਨੇ। ਗਿੱਪੀ ਗਰੇਵਾਲ ਤੇ ਜੈਸਮੀਨ ਇਨੀ ਦਿਨੀ ਆਪਣੀ ਆਉਣ ਵਾਲੀ ਫਿਲਮ ਹਨੀਮੂਨ ਦੀ ਪ੍ਰਮੋਸ਼ਨ ਵਿੱਚ ਰੁੱਝੇ ਹੋਏ ਨੇ। ਇਸੇ ਵਿੱਚ ਹਨੀਮੂਨ ਫਿਲਮ ਦੀ ਇਹ ਜੋੜੀ ਸ਼੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ ਸਨ, ਜਿੱਥੇ ਉਹਨਾਂ ਨੇ ਗੁਰੂ ਘਰ ਮੱਥਾ ਟੇਕਿਆ ਤੇ ਫਿਲਮ ਦੀ ਸਫਲਤਾ ਲਈ ਅਰਦਾਸ ਕੀਤੀ। ਇੰਨਾ ਹੀ ਨਹੀਂ, ਉਹਨਾਂ ਵੱਲੋਂ ਜਲੇਬੀਆਂ ਤੇ ਗੁਲਾਬ ਜਾਮੁਨ ਦਾ ਵੀ ਆਨੰਦ ਲਿਆ ਗਿਆ। ਇਸ ਦੀਆਂ ਵੀਡੀਓਜ਼ ਵੀ ਗਿੱਪੀ ਗਰੇਵਾਲ ਤੇ ਜੈਸਮੀਨ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਇੱਕ ਵੀਡੀਓ ਵਿੱਚ ਗਿੱਪੀ ਨੇ ਦੱਸਿਆ ਸੀ ਕਿ ਜੈਸਮੀਨ ਦੀ ਇੱਕ ਇੱਛਾ ਹੈ, ਉਹ ਹੈ ਅੰਮ੍ਰਿਤਸਰ ਦੀਆਂ ਜਲੇਬੀਆਂ ਖਾਵੇ, ਕਿਉਂਕਿ ਅੰਮ੍ਰਿਤਸਰ ਵਿੱਚ ਇੱਕ ਸ਼ਖਸ ਹੈ ਜੋ ਜਲੇਬੀਆਂ ਬਣਾਉਂਦਾ ਹੈ ਤੇ ਉਸ ਦੀਆਂ ਜਲੇਬੀਆਂ ਬਹੁਤ ਹੀ ਜ਼ਿਆਦਾ ਮਸ਼ਹੂਰ ਹਨ। ਦੋਵਾਂ ਨੇ ਅੰਮ੍ਰਿਤਸਰ ਦੇ ਉਸ ਜਲੇਬੀਆਂ ਬਣਾਉਣ ਵਾਲੇ ਦਾ ਨਾਮ ਤੇ ਪਤਾ ਦੱਸਣ ਲਈ ਵੀ ਆਖਿਆ ਸੀ। ਹੁਣ ਲੱਗਦਾ ਹੈ ਕਿ ਦੋਵਾਂ ਨੂੰ ਉਸ ਪ੍ਰਸਿੱਧ ਜਲੇਬੀ ਵਾਲੇ ਦਾ ਪਤਾ ਮਿਲ ਗਿਆ ਹੈ, ਜਿਸ ਕਰਕੇ ਉਹ ਖੁਦ ਨੂੰ ਰੋਕ ਹੀ ਨਹੀਂ ਪਾਏ ਤੇ ਦੇਖੋ ਕਿਵੇਂ ਜਲੇਬੀਆਂ ਤੇ ਗੁਲਾਬ ਜਾਮੁਨਾਂ ਦਾ ਲੁਤਫ ਉਠਾਇਆ ਜਾ ਰਿਹਾ ਹੈ।
ਬੋਲੀ।
ਠੀਕ ਆ, ਤਾਰ ਦੇਖ ਲਿਓ ਸੱਚ, ਆਹ ਇੱਕ ਪਾਸਿਓਂ।
ਮੈਂ ਦੇਖਦਾ ਕੋਈ।
ਤੀਜੀ ਖਬਰ, ਆ ਕੀ, ਇਸ ਅਦਾਕਾਰਾ ਦਾ ਕਦੋਂ ਵਿਆਹ ਹੋ ਗਿਆ? ਹੱਥ ਵਿੱਚ ਚੂੜਾ ਪਾਇਆ ਹੋਇਆ ਆ ਤੇ ਪ੍ਰਸ਼ੰਸਕਾਂ ਨੂੰ ਕੋਈ ਖਬਰ ਹੀ ਨਹੀਂ। ਇਹ ਕਿਵੇਂ ਹੋ ਸਕਦਾ ਹੈ? ਰੁਕ ਜਾਓ, ਸਬਰ ਕਰ ਲਓ, ਤੁਹਾਨੂੰ ਵੀ ਦੱਸਦੀ ਹਾਂ। ਪਹਿਲਾਂ ਮੈਂ ਤਾਂ ਦੇਖ ਕੇ ਪੱਕਾ ਕਰ ਲਵਾਂ ਕਿ ਸੱਚੀ ਵਿੱਚ ਇਸ ਅਦਾਕਾਰਾ ਦਾ ਵਿਆਹ ਹੋ ਗਿਆ ਹੈ ਜਾਂ ਫਿਰ ਨਹੀਂ। ਇੱਕ ਮਿੰਟ, ਤੁਸੀਂ ਕਨਫਿਊਜ਼ ਹੋ ਰਹੇ ਹੋਣੇ ਕਿ ਮੈਂ ਕਿਸ ਅਦਾਕਾਰਾ ਬਾਰੇ ਗੱਲ ਕਰ ਰਹੀ ਹਾਂ। ਦਰਅਸਲ ਮੈਂ ਜੈਸਮੀਨ ਰਣਵੀਰ ਸਿੰਘ ਦੀਆਂ ਕਾਰ ਵਿੱਚ ਘੁੰਮਦਿਆਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ viral ਹੋ ਰਹੀਆਂ ਨੇ। ਇਹਨਾਂ ਤਸਵੀਰਾਂ ਨੂੰ ਦੇਖ ਕੁਝ ਲੋਕਾਂ ਦਾ ਕਹਿਣਾ ਹੈ ਕਿ ਅਦਾਕਾਰ ਦੀ ਇਸ ਕਾਰ ਦਾ ਇੰਸ਼ੋਰੈਂਸ ਐਕਸਪਾਇਰ ਹੋ ਚੁੱਕਾ ਹੈ। ਇੱਕ ਯੂਜ਼ਰ ਨੇ ਸਕਰੀਨਸ਼ਾਟ ਸਾਂਝੀ ਕਰਦਿਆਂ ਲਿਖਿਆ, ਮੁੰਬਈ ਪੁਲਿਸ ਰਣਵੀਰ ਸਿੰਘ ਦੇ ਖਿਲਾਫ ਸਖਤ ਐਕਸ਼ਨ ਲਵੇ, ਉਹ ਬਿਨਾਂ ਇੰਸ਼ੋਰੈਂਸ ਦੇ ਕਾਰ ਚਲਾ ਰਹੇ ਹੈ। ਯੂਜ਼ਰ ਦੇ ਮੁਤਾਬਿਕ ਇਸ ਕਾਰ ਦਾ ਇੰਸ਼ੋਰੈਂਸ 28 ਜੂਨ 2020 ਨੂੰ ਹੀ ਐਕਸਪਾਇਰ ਹੋ ਗਿਆ ਸੀ। ਇਸ ਕਾਰ ਨੂੰ ਚਲਾ ਕੇ ਅਦਾਕਾਰ ਨੇ ਟ੍ਰੈਫਿਕ ਰੂਲਸ ਦੀ ਉਲੰਘਣਾ ਕੀਤੀ ਹੈ, ਜਿਸ ਦੇ ਚਲਦਿਆਂ ਲੋਕਾਂ ਵੱਲੋਂ ਉਹਨਾਂ ਦੇ ਵਿਰੁੱਧ ਐਕਸ਼ਨ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਤੇ ਲੋਕਾਂ ਵੱਲੋਂ ਕੀਤੇ ਟਵੀਟ ਦਾ ਜਵਾਬ ਮੁੰਬਈ ਪੁਲਿਸ ਵੱਲੋਂ ਦਿੰਦਿਆਂ ਕਿਹਾ, ਅਸੀਂ ਟ੍ਰੈਫਿਕ ਬ੍ਰਾਂਚ ਨੂੰ ਸੂਚਨਾ ਦੇ ਦਿੱਤੀ ਹੈ। ਟ੍ਰੈਫਿਕ ਬ੍ਰਾਂਚ ਵੱਲੋਂ ਹੁਣ ਇਸ ਮਾਮਲੇ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਦੇਖਣਾ ਹੋਵੇਗਾ। ਫੰਬਲ ਆਇਆ।
ਰਿਪੀਟ।
ਰਿਪੀਟ। ਚੌਥੀ ਖਬਰ। ਚੌਥੀ ਖਬਰ, ਜੇ ਬਾਲੀਵੁੱਡ ਦੇ ਕਿੰਗ ਦੀ ਗੱਲ ਕਰੀਏ ਤਾਂ ਤੁਸੀਂ ਬਾਲੀਵੁੱਡ ਦਾ ਕਿੰਗ ਕਿਸ ਨੂੰ ਮੰਨਦੇ ਹੋ? ਮੈਨੂੰ ਇੱਕ ਅਜਿਹੇ ਸ਼ਖਸ ਦਾ ਪਤਾ ਹੈ ਜਿਸ ਨੂੰ ਬਾਲੀਵੁੱਡ ਦਾ ਬਾਦਸ਼ਾਹ ਯਾਨੀ ਕਿ ਕਿੰਗ ਕਿਹਾ ਜਾਂਦਾ ਹੈ। ਮੈਨੂੰ ਹੀ ਨਹੀਂ, ਤੁਹਾਨੂੰ ਵੀ ਪਤਾ ਹੈ, ਤੇ ਉਹ ਕਿੰਗ ਹੈ ਸ਼ਾਹਰੁਖ ਖਾਨ। ਤੁਸੀਂ ਕਿਤੇ ਸਲਮਾਨ ਖਾਨ ਨੂੰ ਬਾਲੀਵੁੱਡ ਦਾ ਕਿੰਗ ਤਾਂ ਨਹੀਂ ਸਮਝ ਰਹੇ ਸੀ? ਉੱਦਾਂ ਸਲਮਾਨ ਖਾਨ ਵੀ ਬਾਲੀਵੁੱਡ ਦੇ ਬਾਦਸ਼ਾਹ ਬਣ ਸਕਦੇ ਸੀ, ਪਰ ਉਹਨਾਂ ਵੱਲੋਂ ਉਹ ਫਿਲਮਾਂ ਠੁਕਰਾ ਦਿੱਤੀਆਂ ਗਈਆਂ, ਜਿਸ ਨੂੰ ਕਰਕੇ ਸ਼ਾਹਰੁਖ ਖਾਨ ਬਾਲੀਵੁੱਡ ਦੇ ਕਿੰਗ ਕਹਾਉਂਦੇ। ਸੋਨਮ ਬਾਜਵਾ ਪੰਜਾਬੀ ਫਿਲਮਾਂ ਵਿੱਚ ਤਾਂ ਛਾਈ ਹੋਈ ਹੈ ਤੇ ਉਹਨਾਂ ਦਾ ਸ਼ੋਅ ਦਿਲ ਦੀਆਂ ਗੱਲਾਂ ਵੀ ਪ੍ਰਸ਼ੰਸਕਾਂ ਵੱਲੋਂ ਬੇਹੱਦ ਪਸੰਦ ਕੀਤਾ ਗਿਆ ਹੈ, ਜਿਸ ਨੂੰ ਦੇਖਦਿਆਂ ਮੇਕਰਸ ਨੇ ਦਿਲ ਦੀਆਂ ਗੱਲਾਂ ਦੇ ਦੂਜੇ ਸੀਜ਼ਨ ਨੂੰ ਲਿਆਉਣ ਦਾ ਫੈਸਲਾ ਕੀਤਾ ਹੈ। ਇਸ ਸ਼ੋਅ ਦਾ ਐਲਾਨ ਕਰਦਿਆਂ ਸੋਨਮ ਬਾਜਵਾ ਨੇ ਕੈਪਸ਼ਨ ਵਿੱਚ ਲਿਖਿਆ, 29 ਅਕਤੂਬਰ ਸ਼ਾਮੀ 7 ਵਜੇ ਤੋਂ ਅਸੀਂ ਕਰਨ ਜਾ ਰਹੇ ਹਾਂ ਇੱਕ ਨਵੇਂ ਕਿੱਸੇ ਦੀ ਸ਼ੁਰੂਆਤ, ਜਿਸ ਵਿੱਚ ਹੋਵੇਗੀ ਦਿਲ ਦੀ ਹਰ ਗੱਲ, ਖੁੱਲ੍ਹੇਗਾ ਹਰ ਅਣਕਿਹਾ ਜਜ਼ਬਾਤ। ਇਸ ਕੈਪਸ਼ਨ ਤੋਂ ਹੀ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੋਨਮ ਸੀਜ਼ਨ 2 ਵਿੱਚ ਸਾਰਿਆਂ ਦੇ ਜਜ਼ਬਾਤ ਬਾਹਰ ਲੈ ਕੇ ਆਉਣ ਵਾਲੀ ਹੈ। ਤਾਂ ਫਿਰ ਤਿਆਰ ਰਹੋ 29 ਅਕਤੂਬਰ ਨੂੰ ਆਪਣੇ ਪਸੰਦੀਦਾ ਸਿਤਾਰਿਆਂ ਦੀ ਨਿੱਜੀ ਜ਼ਿੰਦਗੀ ਦੀਆਂ ਕੁਝ ਗੱਲਾਂ ਜਾਣਨ ਲਈ। ਸਿਧਾਰਥ ਮਲਹੋਤਰਾ ਤੇ ਰਕੁਲਪ੍ਰੀਤ ਇਨੀ ਦਿਨੀ ਆਪਣੀ ਆਉਣ ਵਾਲੀ ਫਿਲਮ thank God the promotion ਵਿੱਚ ਜੁਟੇ ਹੋਏ ਨੇ, ਪਰ ਫਿਰ ਵੀ ਉਹ ਸਮਾਂ ਕੱਢ ਕੇ ਕੈਂਸਰ ਨਾਲ ਪੀੜਤ ਬੱਚਿਆਂ ਨੂੰ ਮਿਲਣ ਪਹੁੰਚੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ viral ਹੋ ਰਹੀਆਂ ਹਨ ਤੇ ਲੋਕਾਂ ਵੱਲੋਂ ਕਾਫੀ ਪਸੰਦ ਵੀ ਕੀਤੀਆਂ ਜਾ ਰਹੀਆਂ ਨੇ। ਉਹ ਬੱਚਿਆਂ ਨੂੰ ਮਿਲਣ ਤਾਂ ਪਹੁੰਚੇ ਹੀ ਤੇ ਉਹਨਾਂ ਨੂੰ ਤੋਹਫੇ ਵੀ ਦਿੱਤੇ।
ਜਿਨ੍ਹਾਂ ਬੱਚਿਆਂ ਨੂੰ ਉਹਨਾਂ ਦੀ ਜ਼ਿੰਦਗੀ ਇੰਨੀ ਛੋਟੀ ਉਮਰ ਵਿੱਚ ਹੀ ਦੁੱਖ ਦਰਦ ਦੇ ਜਾਂਦੀ ਹੈ, ਉਹ ਅਜਿਹੀਆਂ ਚੀਜ਼ਾਂ ਮਤਲਬ ਤੋਹਫੇ ਦੇਖ ਕੇ ਹੀ ਖੁਸ਼ ਹੋ ਜਾਂਦੇ ਨੇ ਤੇ ਅਜਿਹਾ ਹੋਇਆ ਵੀ। ਬੱਚੇ ਸਿਧਾਰਥ ਮਲਹੋਤਰਾ ਤੇ ਰਕੁਲਪ੍ਰੀਤ ਨਾਲ ਖੂਬ ਮਸਤੀ ਕਰਦੇ ਤੇ ਕਾਫੀ ਖੁਸ਼ ਨਜ਼ਰ ਆਏ। ਹੁਣ ਦਿਓ ਮੈਨੂੰ ਇਜਾਜ਼ਤ ਤੇ ਆਪਣੇ ਪਸੰਦੀਦਾ ਸਿਤਾਰੇ ਨਾਲ ਜੁੜੀ ਹਰ update ਲਈ ਦੇਖਦੇ ਰਹੋ live Punjabi TV. Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।